ਧੰਨ ਗੁਰੂ ਗ੍ਰੰਥ ਜੀਓ ਆਣਕੇ ਸਵਾਲੀਆਂ ਨੇ ਸੀਸ ਤੁਹਾਡੇ ਚਰਨੀਂ ਨਿਵਾਏ ਨੇ।
ਕਰੋ ਪ੍ਰਵਾਨ ਦਾਤਾ ਤੁਸੀਂ ਸਾਡੀ ਹਾਜ਼ਰੀ ਨੂੰ, ਵਾਸਤੇ ਤੁਸਾਂ ਦੇ ਅੱਗੇ ਪਾਏ ਨੇ, ਵਾਸਤੇ ਤੁਸਾਂ ਦੇ ਅੱਗੇ ਪਾਏ ਨੇ।
ਆਏ ਹਾਜ਼ਰੀ ਲਵਾਉਣ ਲਈ, ਆਏ ਹਾਜ਼ਰੀ ਲਵਾਉਣ ਲਈ ਜੀ ਆਪ ਦੀਆਂ ਸੰਗਤਾਂ ਦੀ।
ਆਏ ਸੇਵ ਕਮਾਉਣ ਲਈ, ਆਏ ਸੇਵ ਕਮਾਉਣ ਲਈ।
ਓ ਆਪ ਜੀ ਦਾ ਦੁਆਰਾ ਹੈ ਨਿਆਰਾ ਸਾਰੀ ਦੁਨੀਆ ਤੋਂ, ਮਿਲਦੀ ਨਾ ਇਸ ਦੀ ਮਿਸਾਲ ਹੈ, ਮਿਲਦੀ ਨਾ ਇਸ ਦੀ ਮਿਸਾਲ ਹੈ।
ਝੋਲੀਆਂ ਭਰਾ ਕੇ ਜਾਵੇ ਆਪ ਜੀ ਦੇ ਦਰ ਉੱਤੋਂ, ਆਉਂਦਾ ਜਿਹੜਾ ਦੁਖੀਆ ਕੰਗਾਲ ਹੈ, ਆਉਂਦਾ ਜਿਹੜਾ ਦੁਖੀਆ ਕੰਗਾਲ ਹੈ।
ਕਰੋ ਕਿਰਪਾ ਅਪਾਰ ਤੁਸੀਂ, ਕਰੋ ਕਿਰਪਾ ਅਪਾਰ ਤੁਸੀਂ ਜੀ, ਜਸ ਤੁਹਾਡਾ ਰਹੀਏ ਕਰਦੇ।
ਦੇਵੋ ਕਾਵ ਦੇ ਭੰਡਾਰ ਤੁਸੀਂ, ਦੇਵੋ ਕਾਵ ਦੇ ਭੰਡਾਰ ਤੁਸੀਂ।
ਓ ਆਪ ਦੀਆਂ ਸੰਗਤਾਂ ਪਿਆਰੀਆਂ ਦਾ ਕਰਕੇ ਦੀਦਾਰ ਜਿਉਣਾ ਸਫਲ ਬਣਾਉਣ ਲਈ, ਦੀਦਾਰ ਜਿਉਣਾ ਸਫਲ ਬਣਾਉਣ ਲਈ।
ਉਹ ਲੱਗੀ ਹੋਈ ਮਨਾਂ ਉੱਤੇ ਮੈਲ ਜਿਹੜੀ ਜਨਮਾਂ ਦੀ, ਆਏ ਉਹਨੂੰ ਦਾਤਿਆ ਧੁਆਉਣ ਲਈ, ਆਏ ਉਹਨੂੰ ਦਾਤਿਆ ਧੁਆਉਣ ਲਈ।
ਇੱਕ ਕਰਮ ਕਮਾ ਦੇਵੋ, ਇੱਕ ਕਰਮ ਕਮਾ ਦੇਵੋ ਜੀ, ਲੱਗੀ ਹੋਈ ਮੈਲ ਆਪ ਜੀ
ਸਾਡੇ ਮਨਾਂ ਉੱਤੋਂ ਲਾਹ ਦੇਵੋ, ਸਾਡੇ ਮਨਾਂ ਉੱਤੋਂ ਲਾਹ ਦੇਵੋ।
ਓਟ ਹੋ ਨਿਓਟਿਆਂ ਦੀ, ਮਾਣ ਜੇ ਨਿਮਾਣਿਆਂ ਦਾ, ਆਪ ਜੀ ਨਿਤਾਣਿਆਂ ਦਾ ਤਾਣ ਹੋ, ਆਪ ਜੀ ਨਿਤਾਣਿਆਂ ਦੇ ਤਾਣ ਹੋ।
ਮਾੜੇ ਅਤੇ ਚੰਗਿਆਂ ਦੀ ਕਰਦੇ ਪਛਾਣ ਤੁਸੀਂ, ਦਿਲ ਦੀ ਰਮਜ ਲੈਂਦੇ ਜਾਣ ਹੋ, ਦਿਲ ਦੀ ਰਮਜ ਲੈਂਦੇ ਜਾਣ ਹੋ।
ਸਾਡੇ ਦਿਲ ਦੀ ਪੁਕਾਰ ਸੁਣੋ, ਸਾਡੇ ਦਿਲ ਦੀ ਪੁਕਾਰ ਸੁਣੋ ਸਾਡੇ ਦਿਲ ਦੀ ਪੁਕਾਰ ਸੁਣੋ, ਸਾਡੇ ਦਿਲ ਦੀ ਪੁਕਾਰ ਸੁਣੋ।
ਉਹ ਦੇਰ ਨਾ ਲਗਾਵੋ ਪਾਤਸ਼ਾਹ, ਛੇਤੀ ਪਰਵਰਦਗਾਰ ਸੁਣੋ, ਛੇਤੀ ਪਰਵਰਦਗਾਰ ਸੁਣੋ।
ਓ ਲੱਜ ਅਤੇ ਪੱਤ ਸਾਡੀ ਆਪ ਜੀ ਦੇ ਹੱਥ ਵਿੱਚ, ਪੱਤ ਸਾਡੀ ਸ਼ਹਿਨਸ਼ਾਹ ਬਚਾ ਲਵੋ, ਪੱਤ ਸਾਡੀ ਸ਼ਹਿਨਸ਼ਾਹ ਬਚਾ ਲਵੋ।
ਉਹ ਦੂਰੋਂ ਅਸੀਂ ਚੱਲ ਆਏ ਆਪ ਜੀ ਦੇ ਦਰ ਉੱਤੇ, ਚਰਨਾਂ ਦੇ ਨਾਲ ਸਾਨੂੰ ਲਾ ਲਵੋ, ਚਰਨਾਂ ਦੇ ਨਾਲ ਸਾਨੂੰ ਲਾ ਲਵੋ।
ਦਿਲੋਂ ਆਸ ਲਗਾਈਏ, ਦਿਲੋਂ ਆਸ ਲਗਾਈਏ, ਓ ਆਪ ਜੀ ਦੇ ਚਰਨਾਂ ਦੀ
ਅਸੀਂ ਓਟ ਤਕਾਈਏ, ਅਸੀਂ ਓਟ ਤਕਾਈਏ।
ਓ ਕਾਮ ਤੇ ਕ੍ਰੋਧ ਲੋਭ ਮੋਹ ਹੰਕਾਰ ਪੰਜਾਂ ਡਾਕੂਆਂ ਤੋਂ ਸਾਨੂੰ ਬਚਾ ਦਿਓ, ਪੰਜਾਂ ਡਾਕੂਆਂ ਤੋਂ ਸਾਨੂੰ ਬਚਾ ਦਿਓ।
ਉਹ ਸਿਖਰ ਦੁਪਹਿਰੇ ਸਾਡਾ ਘਰ ਲੁੱਟੀ ਜਾਂਦੇ ਨੇ, ਇਹਨਾਂ ਤੋਂ ਨਿਜਾਤ ਦਿਵਾ ਦਿਓ, ਇਹਨਾਂ ਤੋਂ ਨਿਜਾਤ ਦਿਵਾ ਦਿਓ।
ਗੁਣ ਆਪ ਜੀ ਦੇ ਗਾਉਣੇ ਦੀ, ਗੁਣ ਆਪ ਜੀ ਦੇ ਗਾਉਣੇ ਦੀ, ਆਪ ਜੀ ਬਤਾਵੋ ਜੁਗਤੀ।
ਸਾਨੂੰ ਨਾਮ ਧਿਆਉਣੇ ਦੀ, ਸਾਨੂੰ ਨਾਮ ਧਿਆਉਣੇ ਦੀ।
ਆਓ ਦਿਲਾਂ ਵਿੱਚੋਂ ਮਿਟ ਜੇ ਹਨੇਰਾ ਅਗਿਆਨਤਾ ਦਾ, ਗਿਆਨ ਦੇ ਚਿਰਾਗ ਨੂੰ ਜਗਾ ਦਿਓ, ਗਿਆਨ ਦੇ ਚਿਰਾਗ ਨੂੰ ਜਗਾ ਦਿਓ।
ਜ਼ਿੰਦਗੀ ਸਾਡੀ ਵਿੱਚ ਹੋ ਜਾਏ ਉਜਿਆਰਾ, ਸਾਡਾ ਦਿਲ ਤੇ ਦਿਮਾਗ ਰੁਸ਼ਨਾ ਦਿਓ, ਦਿਲ ਤੇ ਦਿਮਾਗ ਰੁਸ਼ਨਾ ਦਿਓ।
ਇੱਕ ਕਰਮ ਕਮਾ ਦੇਵੋ, ਇੱਕ ਕਰਮ ਕਮਾ ਦੇਵੋ, ਜੀ ਸੁੱਕੇ ਨਾ ਬਗੀਚਾ ਕਾਵ ਦਾ,
ਪਾਣੀ ਰਹਿਮਤਾਂ ਦਾ ਪਾ ਦੇਵੋ, ਪਾਣੀ ਰਹਿਮਤਾਂ ਦਾ ਪਾ।